ਪ੍ਰਿਯੰਕਾ ਗਾਂਧੀ ਪੋਲਿਟਿਕਸ ਨਹੀਂ ਆਏਗੀ ਤਾਂ ਫਿਰ ਹੋਰ ਕੌਣ ਆਏਗਾ? ਬਿੱਟੂ ਜੀ ਦਾ ਤਾਂ ਸਾਰਾ ਪਰਿਵਾਰ ਆ ਗਿਆ ਬਿਨਾਂ ਡਿਮਾਂਡ ਤੇ। ਉਹ ਬਿੱਟੂ ਜੀ ਉਹੀ ਹੈ ਜਿਹੜੇ ਸ਼੍ਰੀਮਤੀ ਸੋਨੀਆ ਗਾਂਧੀ ਦੇ ਪੈਰੀਂ ਹੱਥ ਲਾ ਕੇ, ਹੱਥ ਜੋੜ ਕੇ ਕਹਿੰਦੇ ਸੀ ਕਿ ਮੇਰੇ ਖੂਨ ਦਾ ਇੱਕ ਇੱਕ ਕਤਰਾ ਤੁਹਾਡੇ ਤੇ ਕੁਰਬਾਨ ਹੈ। ਇਸ ਬਿੱਟੂ ਜੀ ਦੀ ਖਾਤਰ ਸ਼੍ਰੀਮਤੀ ਅੰਬਿਕਾ ਸੋਨੀ ਵੀ ਉਹਨਾਂ ਨੇ ਕਿਹਾ ਕਿ ਤੁਸੀਂ ਚੁਣਾਵ ਨਹੀਂ ਲੜੋਗੇ ਅਨੰਦਪੁਰ ਸਾਹਿਬ ਤੋਂ, ਅਸੀਂ ਬਿੱਟੂ ਜੀ ਨੂੰ ਲੜਾਉਣਾ। ਉਦੋਂ ਬਿੱਟੂ ਜੀ ਨੂੰ ਕੋਈ ਜਾਣਦਾ ਨਹੀਂ ਹੁੰਦਾ ਸੀ। ਦੇਖੋ ਜੀ, ਜਿਸ ਪ੍ਰਕਾਰ ਪੰਜਾਬ ਦੇ ਕਿਸਾਨ ਦੀ ਲੁੱਟ ਹੋਈ ਹੈ, ਦੀਵਾਲੀ ਇਸ ਵਾਰੀ ਕਿਸਾਨ ਮੰਡੀਆਂ ਦੇ ਵਿੱਚ ਉਹਨੇ ਮਨਾਈ। ਪੱਚੀ ਦਿਨ ਮੈਨੂੰ ਲੱਗਦਾ ਕਿ ਇੱਕ ਕਿਸਾਨ ਦੇ ਪੱਚੀ ਤੋਂ ਤੀਹ ਦਿਨ ਮੰਡੀਆਂ 'ਚ ਲੱਗੇ ਔਰ ਪੱਚੀ ਸਾਲਾਂ ਬਾਅਦ ਇਹੋ ਜਿਹਾ ਕੰਮ ਵੇਖਣ ਨੂੰ ਮਿਲਿਆ। ਅੱਜ ਤੱਕ ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ, ਲੇਕਿਨ ਇਸ ਤਰ੍ਹਾਂ ਦਾ ਜੋ ਹਾਲਾਤ ਸਨ ਕਿਸਾਨ ਦੇ, ਉਹ ਕਦੇ ਨਹੀਂ ਬਣੇ। ਔਰ ਕੁਆਂਟਲ ਮਗਰ ਨੌ ਨੌ ਕਿਲੋ ਦੀ ਕਾਟ ਲਾ ਦਿੱਤੀ ਗਈ, ਯਾਨੀ ਕਿ ਐਮਐਸਪੀ ਤੋਂ ਥੱਲੇ ਜਿਹੜਾ ਕਿਸਾਨ ਨੂੰ ਆਪਣਾ ਝੋਨਾ ਜਾਂ ਮਤਲਬ ਕਿ ਇਹ ਜੀਰੀ ਜਿਹਨੂੰ ਪੈਡੀ ਕਹਿੰਦੇ ਆ, ਉਹ ਵੇਚਣ ਵੇਚਣੀ ਪਈ। ਸੋ ਇਸ ਕਰਕੇ ਅਸੀਂ ਪ੍ਰੋਟੈਸਟ ਕੀਤਾ ਸੀ ਕਿ ਪੰਜਾਬ ਸਰਕਾਰ ਦੀਆਂ ਗਲਤ ਪਾਲਿਸੀਜ਼ ਤੇ ਕੇਂਦਰ ਸਰਕਾਰ ਦੀਆਂ ਗਲਤ ਪਾਲਿਸੀਜ਼। ਤੁਸੀਂ ਦੇਖੋ ਕਿ ਸੈਂਟਰ ਗਵਰਨਮੈਂਟ ਜਿਹੜੀ ਹੈਗੀ ਹੈ, ਉਹਨੇ ਸਪੇਸ ਜਿਹੜੀ ਹੈ ਉਹ ਨਹੀਂ ਦਿੱਤੀ। ਸ਼ੈਲਰ ਵਾਲਿਆਂ ਦਾ ਕਾਰੋਬਾਰ ਖਰਾਬ ਹੋ ਗਿਆ ਕਿਉਂਕਿ ਅੱਜ ਚਾਵਲ ਲਾਉਣ ਨੂੰ ਕੋਈ ਸਪੇਸ ਨਹੀਂ ਹੈ। ਬਹੁਤ ਸਾਰੇ ਸ਼ੈਲਰ ਹੈ ਜਿਹੜੇ ਉਹ ਬੰਦ ਹੋ ਗਏ ਨੇ। ਹੌਲੀ ਹੌਲੀ ਕਿਸਾਨਾਂ ਨੂੰ ਸ਼ੈਲਰ ਵਾਲਿਆਂ ਦੀ ਆੜ ਦੇ ਵਿੱਚ ਹੁਣ ਮਾਰਿਆ ਜਾ ਰਿਹਾ ਕਿ ਅਗਰ ਸ਼ੈਲਰ ਵਾਲੇ ਖਰਾਬ ਹੋ ਜਾਣਗੇ, ਬੰਦ ਹੋ ਜਾਣਗੇ, ਤਾਂ ਆਟੋਮੈਟਿਕਲੀ ਕਿਸਾਨ ਦੀ ਜਿਹੜੀ ਐਮਐਸਪੀ ਉਹ ਸਾਨੂੰ ਦੇਣੀ ਨਹੀਂ ਪਏਗੀ, ਜੀਰੀ ਲੱਗਣੀ ਬੰਦ ਹੋ ਜਾਏਗੀ। ਸੋ ਇਸ ਕਰਕੇ ਨਾ ਤਾਂ ਕੋਈ ਸਪੇਸ ਦਿੱਤੀ ਜਾ ਰਹੀ ਹੈ, ਨਾ ਕੋਈ ਸਪੈਸ਼ਲਸ ਉੱਥੋਂ ਲੱਗ ਰਹੀਆਂ ਨੇ। ਔਰ ਜਿਹੜੀ ਇੱਕ ਵੈਰਾਈਟੀ ਸੀ ਸਤਾਈ ਪੀ ਆਰ ਇੱਕ ਸੌ ਸਤਾਈ, ਉਹਦੇ ਚ ਨਮੀ ਬਹੁਤ ਸੀਗੀ। ਸਰਕਾਰ ਦੀ ਮਨਜ਼ੂਰਸ਼ੁਦਾ ਉਹ ਵੈਰਾਈਟੀ ਸੀ ਪੰਜਾਬ ਸਰਕਾਰ ਦੀ, ਉਹਦੀ ਨਮੀ ਪੰਦਰਾਂ ਤੋਂ ਘਟਦੀ ਨਹੀਂ ਹੈ। ਸਰਕਾਰ ਨੇ ਕਿਸਾਨ ਨੂੰ ਰਲ ਕੇ ਲੁੱਟਣ ਦਾ ਮੌਕਾ ਦਿੱਤਾ। ਕਿਸਾਨ ਪੰਜਾਬ ਦਾ ਵਿਚਾਰਾ ਪਹਿਲਾਂ ਹੀ ਜਿਹੜੀ ਪੈਡੀ ਦੀ ਇਸ ਵਾਰੀ ਮੈਂ ਸਮਝਦਾ ਕਿ ਉਹ ਐਵਰੇਜ ਝਾੜ ਹੁੰਦਾ, ਉਹ ਘੱਟ ਨਿਕਲਿਆ ਕਿਸਾਨ ਦਾ। ਐਫਸੀਆਈ ਨੇ ਕੇਵਲ ਅੱਠ ਪਰਸੈਂਟ ਹੀ ਖਰੀਦ ਕੀਤੀ ਪੰਜਾਬ ਦੇ ਅੰਦਰ। ਅੱਜ ਦੋ ਮਹੀਨੇ ਹੋ ਗਏ ਲਗਾਤਾਰ, ਨਹੀਂ ਅਕਤੂਬਰ ਦੇ ਵਿੱਚ ਪੰਦਰਾਂ ਦਿਨਾਂ ਦੇ ਵਿੱਚ, ਵੀਹ ਦਿਨਾਂ ਦੇ ਵਿੱਚ, ਹੱਦ ਪੱਚੀ ਦਿਨਾਂ ਦੇ ਵਿੱਚ ਜਿਹੜੀ ਹੈ ਪਰਚੇਜ਼ ਬੰਦ ਹੋ ਜਾਂਦੀ ਹੈ। ਅੱਜ ਦੋ ਮਹੀਨੇ ਹੋ ਗਏ, ਪਹਿਲੀ ਅਕਤੂਬਰ ਤੋਂ ਲੈ ਕੇ ਅੱਜ ਉਨੱਤੀ ਨਵੰਬਰ ਆ ਗਈ, ਸਟਿਲ ਪਰਚੇਜ਼ ਜਾਰੀ ਹੈ ਕਿਉਂਕਿ ਪੰਜਾਬ ਦਾ ਕਿਸਾਨ ਮੰਡੀਆਂ 'ਚ ਰੁਲ ਰਿਹਾ। ਔਰ ਇਹ ਸਾਰੇ ਦਾ ਸਾਰਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਕੇਂਦਰ ਸਰਕਾਰ ਦੀ ਮਿਲੀ ਭੁਗਤ ਨਾਲ ਅੱਜ ਪੰਜਾਬ ਦੇ ਕਿਸਾਨ ਦੇ ਹਾਲਾਤ ਬਣੇ।
ਭਾਈ, ਪੀਡਬਲਯੂਡੀ ਦੀਆਂ ਚੋਣਾਂ ਹੋਣੀਆਂ ਨੇ, ਬੀਜੇਪੀ ਨੇ ਵੀ ਇੱਕ ਚਿੱਠੀ ਲਿਖ ਦਿੱਤੀ ਹੈ ਅੱਜ ਕਿ ਜਿਹੜੀ ਚੋਣਾਂ ਨੇ ਅੱਗੇ ਹੋਣੀਆਂ ਚਾਹੀਦੀਆਂ ਨੇ ਕਿ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਹੈ। ਤੁਹਾਨੂੰ ਲੱਗਦਾ ਉਸ ਨੂੰ ਲੈ ਕੇ ਸਭ ਨੂੰ ਇਸ ਤੇ ਸਾਂਝਾ ਵਿਚਾਰ ਕਰਨਾ ਚਾਹੀਦਾ?
ਦੇਖੋ, ਤੁਸੀਂ ਕਾਰਪੋਰੇਸ਼ਨ ਦੀਆਂ ਚੋਣਾਂ ਦੀ ਗੱਲ ਕਰ ਰਹੇ ਹੋ।
ਜੀ ਜੀ
ਕਾਰਪੋਰੇਸ਼ਨ ਦੀਆਂ ਚੋਣਾਂ ਬਿਲਕੁਲ ਪਹਿਲਾਂ ਹੀ ਬਹੁਤ ਸਾਰੀਆਂ ਡਿਲੇ ਕਰ ਦਿੱਤੀਆਂ ਗਈਆਂ ਇਹਨਾਂ ਲੋਕਾਂ ਨੇ। ਪ੍ਰਕਾਸ਼ ਪੁਰਬ ਦੀ ਤਾਂ ਅਸੀਂ ਸਾਰੇ ਸਨਮਾਨ ਕਰਦੇ ਹਾਂ, ਉਹਦਾ ਤਾਂ ਧਿਆਨ ਰੱਖਣਾ ਹੀ ਚਾਹੀਦਾ, ਇਸ 'ਚ ਤਾਂ ਕੋਈ ਦੋ ਰਾਏ ਹੈ ਹੀ ਨਹੀਂਗੀ। ਲੇਕਿਨ ਇਹ ਚੋਣਾਂ ਅੱਗੇ ਅੱਗੇ ਅੱਗੇ, ਅੱਜ ਮਿਊਨਿਸਪਲ ਕਾਰਪੋਰੇਸ਼ਨਸ ਦੇ ਬਹੁਤੀਆਂ ਦੇ ਮਾੜੇ ਹਾਲ ਪਏ ਨੇ। ਸੀਵਰੇਜ ਦਾ ਪਾਣੀ ਹਰ ਸ਼ਹਿਰ ਦੇ ਵਿੱਚ ਬੈਕ ਮਾਰਿਆ, ਉਹਦਾ ਕਾਰਨ ਕੀ ਹੈ? ਉੱਥੇ ਚੁਣੇ ਹੋਏ ਨੁਮਾਇੰਦੇ ਨਹੀਂ ਹਨ, ਉਹ ਉਹ ਉਹਨਾਂ ਨੂੰ ਹਟਿਆਂ ਨੂੰ ਸਾਲ-ਸਾਲ ਹੋ ਗਏ, ਕਾਰਪੋਰੇਸ਼ਨਾਂ ਭੰਗ ਪਈਆਂ ਨੇ, ਆਫੀਸਰ ਬਿਊਰੋਕ੍ਰੇਸੀ ਚਲਾ ਰਹੀ ਹੈ, ਸਰਕਾਰ ਉਹ ਉਹਨਾਂ ਨੂੰ ਚਲਾਉਣ ਦੇ ਵਿੱਚ ਨਾਕਾਮ ਹੈ। ਇਸ ਕਰਕੇ ਬਹੁਤ ਸਾਰੇ ਮਾੜੇ ਹਾਲਾਤ ਨੇ ਵੱਡੇ ਜਿਹੜੇ ਮਹਾਨਗਰਾਂ ਦੇ। ਸੋ ਚੋਣਾਂ ਹੋ ਜਾਂਦੀਆਂ, ਇਸ ਨਾਲ ਜਨਤਾ ਨੂੰ ਇੱਕ ਸਾਲ ਦਾ ਬਹੁਤ ਕਾਫੀ ਵੱਡਾ ਫਾਇਦਾ ਹੋਣਾ ਸੀਗਾ।
ਸਰ, ਪ੍ਰਿਯੰਕਾ ਗਾਂਧੀ ਅ, ਪਹੁੰਚੇ ਲੋਕ ਸਭਾ ਤੇ ਬਿੱਟੂ ਹੁਣ ਸਵਾਲ ਚੱਕ ਰਹੇ, ਕਹਿੰਦੇ ਇੱਕੋ ਪਰਿਵਾਰ ਜਾ ਰਿਹਾ।
ਪੂਰਾ ਗਾਂਧੀ ਪਰਿਵਾਰ ਪਹੁੰਚ ਗਿਆ, ਪਰਿਵਾਰਵਾਦ ਨੂੰ ਵਾਧਾ ਮਿਲਿਆ।
ਦੇਖੋ, ਜਿਨ੍ਹਾਂ ਦੇ ਘਰ ਖੁਦ ਸ਼ੀਸ਼ੇ ਦੇ ਹੁੰਦੇ ਆ, ਉਹ ਦੂਸਰਿਆਂ ਦੇ ਪੱਥਰ ਨਹੀਂ ਮਾਰਦੇ। ਤੁਸੀਂ ਦੇਖੋ, ਆਦਰਨੀय ਰਵਨੀਤ ਸਿੰਘ ਬਿੱਟੂ ਦੇ ਦਾਦਾ ਜੀ ਪਹਿਲਾਂ ਮੁੱਖ ਮੰਤਰੀ ਰਹੇ, ਫਿਰ ਉਹਨਾਂ ਦੇ ਤਾਇਆ ਜੀ ਮੰਤਰੀ, ਨਾਲ ਹੀ ਸਰਦਾਰ ਤੇਜ ਪ੍ਰਕਾਸ਼ ਜੀ। ਮੈਂ ਨਹੀਂ ਕਹਿੰਦਾ ਤੇਜ ਪ੍ਰਕਾਸ਼ ਜੀ ਕਾਬਿਲ ਨਹੀਂ ਸੀ, ਕਿਉਂਕਿ ਸਾਨੂੰ ਬਿੱਟੂ ਵਾਲੀ ਆਦਤ ਨਹੀਂ ਹੈ ਜਿਸ ਪ੍ਰਕਾਰ ਦਾ ਬਿੱਟੂ ਦਾ ਰਵੱਈਆ ਹੈ। ਫਿਰ ਬਿੱਟੂ ਜੀ ਬਣ ਗਏ, ਬਿੱਟੂ ਦੇ ਨਾਲ ਹੀ ਗੁਰਕੀਰਤ ਜੀ ਬਣ ਗਏ, ਤੁਸੀਂ ਦੇਖਿਆ ਹੁਣ। ਫਿਰ ਉਹਨਾਂ ਦੀ ਭੂਆ ਜੀ ਵੀ ਬਣ ਗਏ ਜਦੋਂ ਸਰਦਾਰ ਬੇਅੰਤ ਸਿੰਘ ਸੀਗੇ, ਗੁਰਕਵਲ ਕੌਰ ਮੈਡਮ ਉਹ ਵੀ ਮੰਤਰੀ ਸੀਗੇ। ਫਿਰ ਬਿੱਟੂ ਜੀ ਨੂੰ ਮੌਕਾ ਮਿਲਿਆ ਕਿ ਉਹਨਾਂ ਨੇ ਪੰਦਰਾਂ ਸਾਲ ਅਸੈਸੀਨੇਸ਼ਨ ਤੋਂ ਬਾਅਦ ਸਰਦਾਰ ਬੇਅੰਤ ਸਿੰਘ ਜੀ ਦਾ, ਤੇ ਉਹਨਾਂ ਨੇ ਇੱਕ ਪੋਸਟ ਹੋਰ ਅਵੇਲ ਕਰ ਦਿੱਤੀ, ਆਪਦੇ ਭਰਾ ਨੂੰ ਡੀਐਸਪੀ ਬਣਾ ਲਿਆ। ਪੰਜਾਬ ਦੇ ਅੰਦਰ ਕੀ ਦਾਦਾ ਜੀ ਦਾ ਅਸੈਸੀਨੇਸ਼ਨ ਹੋਇਆ ਹੈ, ਸੋ ਇਹ ਵੀ ਸਾਨੂੰ ਇੱਕ ਲਾਹਾ ਦਿੱਤਾ ਜੇ ਹੁਣ ਉਹਨਾਂ ਦਾ ਭਰਾ ਡੀਐਸਪੀ ਬਣਿਆ, ਹੋਰ ਕਿਸੇ ਨੂੰ ਮੌਕਾ ਨਹੀਂ ਮਿਲਿਆ। ਸੋ ਮੇਰੇ ਕਹਿਣ ਦਾ ਮਤਲਬ ਇਹੋ ਜਿਹੇ ਵਿਅਕਤੀ ਜਿਹੜੇ ਬੰਦੇ ਗੱਲਾਂ ਜਦੋਂ ਕਰਦੇ ਆ, ਉਦੋਂ ਲੋਕ ਹੱਸਦੇ ਆ ਇਹਨਾਂ ਲੋਕਾਂ ਦੇ ਕਿ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਹੁਣ ਰਹੀ ਗੱਲ ਸ਼੍ਰੀਮਤੀ ਸੋਨੀਆ ਗਾਂਧੀ ਦੀ, ਸੋਨੀਆ ਗਾਂਧੀ ਨੇ ਇਸ ਦੇਸ਼ ਦੇ ਵਾਸਤੇ ਚਾਲੀ ਸਾਲਾਂ ਤੋਂ ਵਿਧਵਾ ਬਣ ਆਪ ਦਾ ਕੱਟਿਆ। ਇਸ ਦੇਸ਼ ਲਈ ਆਪਦੇ ਰਾਜੀਵ ਗਾਂਧੀ ਜੀ ਨੇ ਆਪਦੀ ਜਾਨ ਕੁਰਬਾਨ ਕੀਤੀ ਹੈ। ਔਰ ਸ਼੍ਰੀਮਤੀ ਸੋਨੀਆ ਗਾਂਧੀ ਦਾ ਤੁਸੀਂ ਵੇਰਵਾ ਨਾ ਦਿਓ, ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਕੁਰਸੀ ਛੱਡ ਕੇ ਸਰਦਾਰ ਮਨਮੋਹਨ ਸਿੰਘ ਜੀ ਨੂੰ ਉਸ ਕੁਰਸੀ ਤੇ ਬਿਠਾਉਣ ਦਾ ਕੰਮ ਕੀਤਾ। ਰਹੀ ਪ੍ਰਿਯੰਕਾ ਗਾਂਧੀ ਦੀ ਗੱਲ, ਪ੍ਰਿਯੰਕਾ ਗਾਂਧੀ ਜੀ ਦੀ ਏਜ ਦੇ ਮੁਤਾਬਕ ਜਿਸ ਪ੍ਰਕਾਰ ਉਹਨਾਂ ਨੇ ਦੇਸ਼ ਦੇ ਲੋਕਾਂ ਦੀ ਸੇਵਾ ਕੀਤੀ, ਹਰ ਮੁੱਦੇ ਤੇ ਉਹਨਾਂ ਨੇ ਦੇਸ਼ ਦੇ ਲੋਕਾਂ ਦੀ ਲੜਾਈ ਲੜੀ, ਹਰ ਜਗ੍ਹਾ ਤੇ ਜਾ ਕੇ ਉਹਨਾਂ ਨੇ ਲੜਾਈ ਲੜੀ। ਔਰ ਇਹ ਪਰਿਵਾਰ ਦੀ ਡਿਮਾਂਡ ਨਹੀਂ ਸੀ। ਅਗਰ ਪਰਿਵਾਰ ਚਾਹੁੰਦਾ ਤਾਂ ਪ੍ਰਿਯੰਕਾ ਗਾਂਧੀ ਜੀ ਨੂੰ ਅੱਜ ਤੋਂ ਵੀਹ ਸਾਲ ਪਹਿਲਾਂ ਬਣਵਾ ਲੈਂਦਾ ਮੈਂਬਰ ਆਫ ਪਾਰਲੀਮੈਂਟ, ਕੀ ਦਿੱਕਤ ਸੀਗੀ ਮੈਨੂੰ ਦੱਸੋ। ਲੇਕਿਨ ਪਰਿਵਾਰ ਨੇ ਹਮੇਸ਼ਾ ਆਮ ਲੋਕਾਂ ਨੂੰ ਮੌਕਾ ਦਿੱਤਾ, ਮੇਰੇ ਵਰਗੇ ਲੋਕਾਂ ਨੂੰ ਮੌਕਾ ਦਿੱਤਾ। ਅਮੇਠੀ ਤੋਂ ਸਾਡੇ ਜਿਹੜੇ ਸੰਸਦ ਚੁਣੇ ਗਏ ਹੈ ਕਿਸ਼ੋਰੀ ਲਾਲ ਜੀ ਵਰਗੇ ਲੋਕਾਂ ਨੂੰ ਮੌਕਾ ਦਿੱਤਾ। ਅਲਟੀਮੇਟਲੀ ਇਹ ਪਬਲਿਕ ਡਿਮਾਂਡ ਸੀਗੀ ਕਿ ਸਕਰਿਆ ਰਾਜਨੀਤੀ ਦੇ ਵਿੱਚ ਮੂਹਰਲੀ ਕਤਾਰ 'ਚ ਹੋ ਕੇ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਜੀ ਆਉਣ ਤੇ ਲੜਾਈ ਲੜਨ। ਸੋ ਪਬਲਿਕ ਡਿਮਾਂਡ ਤੇ ਆਏ ਹੈ, ਨਾ ਕਿ ਨਾ ਕਿ ਉਹ ਆਪਣੇ ਆਪ ਆਏ ਨੇ। ਔਰ ਮੈਨੂੰ ਲੱਗਦਾ ਫਿਰ ਪ੍ਰਿਯੰਕਾ ਗਾਂਧੀ ਪੋਲਿਟਿਕਸ 'ਚ ਨਹੀਂ ਆਏਗੀ ਤਾਂ ਫਿਰ ਹੋਰ ਕੌਣ ਆਏਗਾ? ਬਿੱਟੂ ਜੀ ਦਾ ਤਾਂ ਸਾਰਾ ਪਰਿਵਾਰ ਆ ਗਿਆ ਬਿਨਾਂ ਡਿਮਾਂਡ ਤੇ। ਉਹ ਬਿੱਟੂ ਜੀ ਉਹੀ ਹੈ ਜਿਹੜੇ ਸ਼੍ਰੀਮਤੀ ਸੋਨੀਆ ਗਾਂਧੀ ਦੇ ਪੈਰੀਂ ਹੱਥ ਲਾ ਕੇ, ਹੱਥ ਜੋੜ ਕੇ ਕਹਿੰਦੇ ਸੀ ਕਿ ਮੇਰੇ ਖੂਨ ਦਾ ਇੱਕ ਇੱਕ ਕਤਰਾ ਤੁਹਾਡੇ ਤੇ ਕੁਰਬਾਨ ਹੈ। ਮੈਂ ਇਸ ਬਿੱਟੂ ਜੀ ਦੀ ਖਾਤਰ ਸ਼੍ਰੀਮਤੀ ਅੰਬਿਕਾ ਸੋਨੀ ਦੀ ਉਹਨਾਂ ਨੇ ਕਿਹਾ ਕਿ ਤੁਸੀਂ ਚੁਣਾਵ ਨਹੀਂ ਲੜੋਗੇ ਅਨੰਦਪੁਰ ਸਾਹਿਬ ਤੋਂ, ਅਸੀਂ ਬਿੱਟੂ ਜੀ ਨੂੰ ਲੜਾਉਣਾ। ਉਦੋਂ ਬਿੱਟੂ ਜੀ ਨੂੰ ਕੋਈ ਜਾਣਦਾ ਨਹੀਂ ਹੁੰਦਾ ਸੀ। ਸੋ ਉਦੋਂ ਤਾਂ ਬਿੱਟੂ ਜੀ ਨੇ ਨਹੀਂ ਕਿਹਾ ਕਿ ਪਰਿਵਾਰਵਾਦ ਹੈ, ਮੈਂ ਟਿਕਟ ਨਹੀਂ ਲਵਾਂਗਾ। ਸੋ ਮੇਰੇ ਕਹਿਣ ਦਾ ਮਤਲਬ ਇਹ ਫਾਲਤੂ ਦੀਆਂ ਗੱਲਾਂ ਕਰਨੀਆਂ, ਖਾਸ ਕਰਕੇ ਉਹ ਬੰਦਾ ਨਾ ਕਰੇ ਜਿਹੜਾ ਆਪ ਉਸ ਕੰਮ ਦੇ ਵਿੱਚ ਲੱਥਪੱਥ ਹੋਵੇ।
ਭਾਈ, ਡੱਲੇਵਾਲ ਸਾਹਿਬ ਨੂੰ ਜਿਸ ਤਰੀਕੇ ਨਾਲ ਪੁਲਿਸ ਨੇ ਚੁੱਕਿਆ, ਹੁਣ ਵੀ ਉਹ ਡੀਐਨਸੀ ਦੇ ਵਿੱਚ ਨੇ, ਉੱਥੇ ਲੋਕਾਂ ਨੂੰ ਮਿਲਣ ਵੀ ਨਹੀਂ ਦਿੱਤਾ ਜਾ ਰਿਹਾ।
ਦੇਖੋ, ਡੱਲੇਵਾਲ ਸਾਹਿਬ ਸੰਘਰਸ਼ ਕਰ ਰਹੇ ਨੇ, ਲੜਾਈ ਲੜ ਰਹੇ ਨੇ। ਮੈਂ ਉਹਦੇ ਵੀ ਉਹਦੀ ਨਿੰਦਾ ਕੀਤੀ ਸੀ ਪੁਲਿਸ ਦੀ, ਕਿਉਂਕਿ ਇਹ ਪੰਜਾਬ ਪੁਲਿਸ ਔਰ ਪੰਜਾਬ ਦੀ ਸਰਕਾਰ ਹੀ ਐਸੀ ਨਾਕਾਮ ਸਰਕਾਰ ਰਹੀ ਜਿਨ੍ਹਾਂ ਨੇ ਉਹਨਾਂ ਨੂੰ ਦਿੱਲੀ ਜਾ ਪਹੁੰਚਣ ਤੋਂ ਜਾਣ ਨਹੀਂ ਦਿੱਤਾ। ਅੱਜ ਜਿਹੜੇ ਕਿਸਾਨ ਦੇ ਹਾਲਾਤ ਨੇ, ਉਹ ਕੇਵਲ ਤੇ ਕੇਵਲ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਦੇ ਬਣਾਏ ਹੋਏ ਨੇ। ਸੋ ਮੈਂ ਉਹਦੀ ਨਿੰਦਾ ਕਰਦਾ ਡੱਲੇ ਸਾਹਿਬ ਵਾਲ ਸਾਹਿਬ ਨੂੰ, ਆਪਦੇ ਮਿਸ਼ਨ ਦੇ ਵਿੱਚ ਉਹਨਾਂ ਨੂੰ ਲੜਾਈ ਲੜਨੀ, ਉਹ ਲੜ ਰਹੇ ਨੇ ਤੇ ਉਹਨਾਂ ਦੇ ਕੰਮ ਦੇ ਵਿੱਚ ਕਿਸੇ ਨੂੰ ਵਿਘਨ ਨਹੀਂ ਪਾਉਣਾ ਚਾਹੀਦਾ। ਔਰ ਜਿਸ ਪ੍ਰਕਾਰ ਦੀਆਂ ਹਰਕਤਾਂ ਕੀਤੀਆਂ ਜਾ ਰਹੀਆਂ, ਮਿਲਣ ਨਹੀਂ ਦਿੱਤਾ ਜਾ ਰਿਹਾ, ਮੈਂ ਇਹਦੀ ਪੁਰਜੋਰ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
सांसदों को अभी घर आवंटित नहीं हुए हैं, जिस तरीके से तमाम सांसद बने हुए काफी समय हो गया।
हाँ, तो आप देख लो, संसद लगता ही नहीं है संसद है, छह महीनों से किसी को घर नहीं दिए गए, जिनको घर दिए हैं उनके कोई खाली नहीं कर रहा है।
चल भी नहीं पा रही है,
हाँ
संसद चल भी नहीं पा रही है।
हाँ, चलना क्या है, आपको पता ही है, अडानी का मुद्दा है, अडानी अडानी के मुद्दे ऊपर चर्चा होनी चाहिए थी, क्यों भाग रहे हैं?
आपको जो घर अलॉट हुआ है, कहाँ घुमा दिया आपको जो घर अलॉट हुआ है वो अभी उत्तर प्रदेश के सांसद हैं।
हाँ, तो मेरे को कहा है मेरे को कहा है कि चेयरमैन हाउसिंग कमेटी ने कि जल्दी आपको घर खाली करवा देंगे, अगर नहीं कराएंगे तो लड़ाई लड़ेंगे, संघर्ष किया है, संघर्ष करते रहेंगे।
एक सीडब्ल्यूसी की बैठक है, तमाम मुद्दों पर बातचीत होगी। पंजाब में भी जो चुनाव हुए हैं उस पर भी बातचीत आज होने वाली है।
ਇਹ ਪੰਜਾਬੀ ਚ ਬੋਲਿਆ ਜੇ ਭਾਜੀ।
पता नहीं, मेरे को नहीं पता, ये आपको पता होगा बातचीत उस पर होने वाली है कि नहीं होने वाली। सीडब्ल्यूसी में मुद्दा क्या है ये तो मेरे को नहीं पता, ये तो आप मीडिया वाले ही पहले जानते होते हैं, वही टिप्पा टिप्पणी आगे पीछे की कर देते हैं।
ठीक।